ਉਹ ਰਿਹਾ, ਮੂੰਹ ਕੱਢ ਲਿਆ, ਉਹ ਦੇਖੋ ਬਾਹਰ। ਡਰ ਲੱਗ ਰਿਹਾ। ਉਹ ਸੀਗਾ।
ਹਾਈ ਦੋਸਤੋ, ਮੈਂ Sunny Jaura snake catcher Bathinda ਤੋਂ, ਤੇ ਅੱਜ ਮੈਂ ਆਇਆ ਗਾ ਜੀ ਸੁਰਖਪੀਰ ਰੋਡ ਦੇ, ਸੌਰੀ ਹੰਸਨਗਰ ਦੇ ਵਿੱਚ। ਤਾਂ ਇੱਥੇ ਸੱਪ ਹੈਗਾ। ਆ ਜਿਹੜੀਆਂ ਬੋਰੀਆਂ ਨੇ, ਗੱਟਿਆਂ ਦੇ ਹੇਠਾਂ ਸੱਪ ਬੈਠਾ ਹੈਗਾ। ਚਿੱਟਾ ਰੰਗ ਕਹਿੰਦੇ ਨੇ, ਤਾਂ ਗਲੋਸੀ ਬੈਲਡ ਹੋ ਸਕਦਾ ਹੈ। ਬਾਕੀ ਦੇਖਦੇ ਆ ਕੱਢ ਕੇ। ਲਓ ਜੀ।
ਹਾਂ, ਤੁਹਾਡੇ ਪੈਰ ਥੱਲੇ ਭਾਜੀ।
ਆ ਰਿਹਾ ਜੀ ਗੱਟੇ ਥੱਲੇ, ਉਹ ਅੱਗੇ ਵਾਲੇ।
ਹਾਂ, ਤੁਹਾਡੇ ਪੈਰ ਥੱਲੇ ਹੀ ਆ।
ਅੱਗੇ ਵਾਲੇ, ਉਹ ਅੱਗੇ ਵਾਲੇ ਜੀ।
ਇੱਥੇ ਆ, ਇੱਥੇ ਆ।
ਆ ਰਿਹਾ।
ਆ ਬੈਠਾ। ਲੋ ਜੀ ਦੋਸਤੋ, ਗਲੋਸੀ ਬੈਲਡ ਰੇਸਰ ਸਨੇਕ, ਕਾਫੀ ਅੱਛੀ ਲੈਂਥ ਹੈਗੀ ਔਰ ਮਤਲਬ ਪੂਰਾ ਵਧੀਆ ਹੰਢਿਆ ਹੋਇਆ ਸੱਪ ਹੈ। ਬਾਈਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਇਸ ਸੱਪ ਦੀ ਖਾਸੀਅਤ ਇਹੀ ਹੈ ਕਿ ਇਹ ਬਾਈਟ ਬਹੁਤ ਜ਼ਿਆਦਾ ਕਰਦਾ ਹੈਗਾ। ਇਹ ਪਤਾ ਨਹੀਂ ਇੰਨਾ ਮਤਲਬ ਕਿਉਂ ਗੁੱਸੇ 'ਚ ਰਹਿੰਦਾ ਹੈ। ਉਹ ਬਸ ਇਹ।
ਡੱਬਾ ਡੁੱਬਾ ਕੋਈ?
ਹਾਂ, ਡੱਬਾ ਚਾਹੀਦਾ ਹੈ।
ਡੱਬਾ ਹੈ ਮੈਮ ਕੋਈ?
ਦੋਸਤੋ, ਇਹ ਜਿਹੜਾ ਸੱਪ ਹੈਗਾ, ਇਹ ਛਿਪਕਲੀਆਂ ਖਾਣ ਵਾਲਾ ਸੱਪ ਹੈ। ਬਿਨਾਂ ਜ਼ਹਿਰ ਤੋਂ ਹੈ, ਜ਼ਹਿਰ ਭੋਰਾ ਵੀ ਹੈ ਨਹੀਂ ਇਸ ਦੇ ਵਿੱਚ, ਪਰ ਇਹ ਦੰਦੀਆਂ ਬਹੁਤ ਜ਼ਿਆਦਾ ਵੱਢਦਾ ਹੈਗਾ। ਹੁਣ ਤੁਸੀਂ ਦੇਖਿਓ, ਗਲਵਸ ਦੇ ਉੱਤੇ ਦੋ ਤਿੰਨ ਵਾਰ ਦੰਦੀ ਵੱਢ ਗਿਆ। ਐਸੇ ਕਰਕੇ ਸਾਨੂੰ ਗਲਵਸ ਪਾਉਣਾ ਪੈਂਦਾ ਹੈਗਾ। ਹੁਣ ਇਸ ਦਾ ਮੂੰਹ ਦੱਬ ਲਿਆ ਤਾਂ ਹੁਣ ਆਪਾਂ ਨੂੰ ਜਿਹੜੀ ਹੈਗੀ ਹੈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਹੈ ਇਸ ਨਾਲ। ਦੰਦੀਆਂ ਵੱਢਦਾ ਤਾਂ ਉਸ ਕਰਕੇ ਜਿਹੜਾ ਹੈ ਕਈ ਵਾਰੀ ਬਲੱਡ ਨਿਕਲਿਆ ਹੁੰਦਾ, ਜਾਂ ਜਿਵੇਂ ਸਾਨੂੰ ਤਾਂ ਹੁਣ ਪਤਾ ਹੈਗਾ ਕਿ ਇਸ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗੀ। ਜੇ ਕੋਈ ਹੋਰ ਛੇੜੂਗਾ ਤਾਂ ਉਸ ਨੂੰ ਇਹ ਲੱਗੂਗਾ ਵੀ ਯਾਰ ਦੰਦੀ ਵੱਢ ਗਿਆ, ਪਤਾ ਨਹੀਂ ਕਿਹੜਾ ਸੱਪ ਸੀਗਾ। ਤੇ ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਸੱਪ ਦੇ ਡੰਗੇ ਨਾਲ ਓਨੇ ਲੋਕਾਂ ਦੀ ਮੌਤ ਨਹੀਂ ਹੁੰਦੀ ਜਿੰਨੀ ਦਰਦ ਨਾਲ ਜਾਂ ਜਿੰਨਾ ਡਰ ਨਾਲ ਹੋ ਜਾਂਦੀ ਹੈਗੀ। ਡਰ ਨਾਲ ਹੁਣ ਸੱਪ ਲੜ ਗਿਆ, ਡਰ ਨਾਲ ਇਹ ਹੋ ਜਾਂਦਾ ਵੀ ਪਤਾ ਨਹੀਂ ਯਾਰ ਕਿਹੜਾ ਸੱਪ ਲੜਿਆ, ਜ਼ਹਿਰ ਵਾਲਾ ਸੀ ਜਾਂ ਬਿਨਾਂ ਜ਼ਹਿਰ ਤੋਂ, ਬੰਦਾ ਡਰ ਨਾਲ ਹੀ ਮਰ ਜਾਂਦਾ ਹੈਗਾ। ਸੋ ਦੋਸਤੋ, ਇਹਦੀ ਪਹਿਚਾਣ ਹੈ ਜਿਹੜੀ ਉਹ ਇਹੀ ਹੈ, ਮਿੱਟੀ ਰੰਗਾ ਸੱਪ ਹੈ, ਉੱਤੇ ਕਾਲੇ ਰੰਗ ਦੇ ਡਾਟਸ ਨੇਗੇ। ਇਹ ਰੇਸਰ ਸਨੇਕ ਹੈਗਾ, ਛਿਪਕਲੀਆਂ, ਡੱਡੂ ਇੱਦਾਂ ਦਾ ਜਾਨਵਰ ਖਾਣ ਵਾਲਾ ਸੱਪ ਹੈ ਤੇ ਇਹ ਨਾਲ ਮੌਤ ਨਹੀਂ ਹੁੰਦੀ ਹੈਗੀ। ਦੂਜੀ ਗੱਲ ਇਹ ਹੈ ਵੀ ਚਾਹੇ ਸੱਪ ਜ਼ਹਿਰ ਵਾਲਾ ਚਾਹੇ ਬਿਨਾਂ ਜ਼ਹਿਰ ਤੋਂ, ਮਾਰੋ ਨਾ ਇਹਨਾਂ ਨੂੰ। ਠੀਕ ਹੈ ਜੀ, ਇਹਨਾਂ ਨੂੰ ਪਾ ਲੈਂਦੇ ਆਪਾਂ ਬੋਤਲ 'ਚ ਤੇ ਫਿਰ ਮਿਲਦੇ ਕਿਸੇ ਨਾ ਕਿਸੇ ਨਵੇਂ ਰੈਸਕਿਊ ਉੱਤੇ। Thank you.